ਸੋ ਚੈਨਲ India Crime News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਸਵਾਗਤ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ, ਪੰਜਾਬ ਤੋਂ ਰਿਪੋਰਟਰ। ਸੋ ਅੱਜ ਪਿੰਡ ਢਡਿਆਲਾ ਨੱਤ ਦੀ ਗਰਾਊਂਡ ਦੇ ਵਿੱਚ ਬਹੁਤ ਤਗੜਾ ਜੋ ਕਿ ਕਬੱਡੀ ਕੱਪ ਹੋ ਰਿਹਾ ਹੈ ਔਰ ਸਾਡੇ ਨਾਲ ਖੜੇ ਨੇ ਸਾਡੇ ਕੋਚ ਪਿੰਡ ਢਡਿਆਲਾ ਨੱਤ ਦੇ ਸਰਦਾਰ ਲਖਨ ਜੀ। ਸੋ ਉਹਨਾਂ ਨੂੰ ਪੁੱਛਦੇ ਆ ਵੀ ਕੀ ਕੀ ਅੱਜ ਦਾ ਪ੍ਰਬੰਧ ਕੀਤਾ ਗਿਆ ਹੈ, ਕਿਹੜੀ ਕਿਹੜੀ ਟੀਮ ਆ ਰਹੀ ਆ, ਖਿਡਾਰੀਆਂ ਵਾਸਤੇ ਕੀ ਸਨਮਾਨਿਤ ਆ। ਆਓ ਜੀ, ਤੁਹਾਡੇ ਗੱਲ ਕਰਦੇ ਆ ਲਖਨ ਭਾਜੀ ਨਾਲ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ ਸਾਰੀਆਂ ਸੰਗਤਾਂ ਦਾ, NRI ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੱਪ ਕਰਾਇਆ ਜਾ ਰਿਹਾ ਹੈ। ਤੇ ਕੱਪ ਦੇ ਵਿੱਚ ਅੰਡਰ 14 ਟੀਮਾਂ ਜਿਹੜੀਆਂ ਚਾਰ ਖੇਡਣਗੀਆਂ ਮੇਜਰ ਕਬੱਡੀ ਲੀਗ ਦੀਆਂ, ਇੱਕ ਅੰਡਰ 17 ਦਾ ਜਿਹੜਾ ਉਹ ਮੈਚ ਕਰਾਇਆ ਜਾਊਗਾ, ਇੱਕ ਪੰਜਾਬ ਤੇ ਹਰਿਆਣੇ ਦੀਆਂ ਕੁੜੀਆਂ ਦਾ ਮੈਚ ਕਰਾਇਆ ਜਾਊਗਾ ਤੇ ਚਾਰ ਜਿਹੜੀਆਂ ਇੰਟਰਨੈਸ਼ਨਲ ਟੀਮਾਂ ਖੇਡਣਗੀਆਂ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ, ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ, ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ USA ਤੇ ਗੁਰਦਾਸਪੁਰ ਲਾਇਨਜ਼, ਠੀਕ ਹੈ।
ਬਾਬਾ ਸ਼੍ਰੀ ਚੰਦ
ਤੇ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਹੀ ਆਪਾਂ ਕਬੱਡੀ ਕੱਪ ਕਰਾ ਰਹੇ ਹਾਂ ਜੀ। ਸਾਡੇ ਪਿੰਡ ਵਾਲਿਆਂ ਦਾ, ਆਪਣੇ ਸਾਰੇ ਭਰਾਵਾਂ ਦਾ, ਕਮੇਟੀ ਦਾ ਬਹੁਤ ਜ਼ਿਆਦਾ ਸਹਿਯੋਗ ਆ। ਤੇ ਅੱਗੇ ਤੋਂ ਬਾਬਾ ਸੁੱਖ ਰੱਖੇ, ਭਰਾਵਾਂ ਦੇ ਸਹਿਯੋਗ ਨਾਲ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿੰਨਾ ਉੱਚਾ ਇਨਸਾਨ ਹੈ, ਓਨਾ ਹੀ ਨੀਵਾਂ ਹੋ ਕੇ ਚੱਲਦਾ ਹੈ। ਬੜਾ ਕੁਝ ਸਿੱਖਣ ਨੂੰ ਮਿਲਿਆ ਹੈ ਵੱਡੇ ਭਰਾ ਦਲਜੀਤ ਚਾਹਲ ਦੇ ਕੋਲੋਂ। ਨਹੀਂ ਤਾਂ ਬੰਦਾ ਥੋੜ੍ਹਾ ਜਿਹਾ ਚੱਲ ਜੇ, ਪਰ ਬਾਕੀਆਂ ਨੂੰ ਟੇਢਾ ਟੇਢਾ ਝਾਕਦਾ ਹੈ, ਪਰ ਇਹਨੇ ਆਪਣੇ ਨਾਲ ਦੇ ਵੀ ਕਈ ਝੁਲਾ ਦਿੱਤੇ ਹੈ। ਦਲਜੀਤ ਚਾਹਲ ਵਰਗੀ ਸੋਚ ਜੇ ਕਿਤੇ ਹਰੇਕ ਦੀ ਹੋ ਜੇ ਤੇ ਵੱਡਿਆ ਫਿਰ ਤਾਂ ਇਨਸਾਨੀਅਤ ਜਿੰਦਾਬਾਦ ਹੈ।
ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਆਹ ਪਿਆਰ ਹੈ ਕਬੱਡੀ ਨੂੰ। ਆਹ ਵਾ ਮੰਮਣਾ ਵਾਲਾ ਗੋਰਾ ਮੇਰੇ ਵੀਰੋ, ਗੋਰਾ ਰੰਗ ਨਾ ਰੱਬ ਕਿਸੇ ਨੂੰ ਦੇਵੇ ਤੇ ਸਾਰਾ ਜੱਗ ਵੈਰ ਪੈ ਗਿਆ। ਆਹ ਵਾ ਮੰਮਣਾ ਵਾਲਾ ਗੋਰਾ ਮੇਰੇ ਵੀਰੋ, ਪਾਲ ਢਿੱਲਵਾਂ ਵਾਲਾ, ਰਹਿੰਦਾ ਆਸਟ੍ਰੇਲੀਆ ਦੇ ਵਿੱਚ, ਮੰਨੂ ਕਲੇਰ ਆਸਟ੍ਰੇਲੀਆ, ਪ੍ਰਭ ਰੰਧਾਵਾ ਧਾਰੋ ਵਾਲੀ।
ਸ੍ਰੀ ਧੀਰਾ ਬਲਪੁਰ ਸਾਹਿਬ ਉਸਤਾਦ ਰੋਂਗੇ ਸੰਤੋਖ ਸਿੰਘ ਧੱਲੂ ਸਤਨਾਮ ਬੱਜੂਮਾਨ, ਉਹ ਵੀ ਆਪਣਾ ਮਾਨ ਸਨਮਾਨ ਹਾਸਲ ਕਰਨ। ਦਲਵੀਰ ਸਿੰਘ ਜੀ ਧੀਰਾ ਬਲਪੁਰ ਸਾਹਿਬ।
ਜੋ ਮਾਣ ਹੈ ਉਧਰ ਗੁਰਪ੍ਰੀਤ ਗਿੱਲ ਸਰਪੰਚ, ਨਾਲ ਸਰਬਜੀਤ ਸਫਾਰੀ ਵਿੰਡ ਤੇ ਕਿਰਤ ਦਾ ਮਾਨ ਸਨਮਾਨ ਸੋਨੇ ਦੇ
ਕੈਂਠੇ। ਕਿਰਤ ਦਾ ਸੋਨੇ ਦੇ ਕੈਂਠੇ ਨਾਲ ਹੁਣ ਤਾੜੀਆਂ ਮਾਰਦੇ ਜ਼ੋਰਦਾਰ। ਵੱਡੇ ਮਾਨ ਸਨਮਾਨ ਅਮਰੀਕਾ ਦੇ ਵਿੱਚ ਰਹਿੰਦਾ ਹੈ, ਉਹਦੇ ਵੱਲੋਂ ਚਰਨ ਸਿੰਘ ਦੇ ਪੋਤੇ ਦਾ ਸਨਮਾਨ, ਜ਼ੋਰਦਾਰ ਤਾੜੀਆਂ ਮਾਰਦੇ ਇੱਕ ਵਾਰ। ਇਹ ਸੱਚੇ ਪਾਤਸ਼ਾਹ ਦੀਆਂ ਮਿਹਰਾਂ ਹੈ। ਮੁੰਡਿਓ, ਅਜੇ ਸ਼ੁਰੂਆਤਾਂ ਨੇ।
ਸਤਿ ਸ੍ਰੀ ਅਕਾਲ ਜੀ। ਮਾਰੋ ਜ਼ੋਰ ਯਾਰ।
ਉਧਰ ਔਰ ਨਾਲ ਦੂਜੇ ਪਾਸੇ ਟੀਮ ਹੋਣੀ ਹੈ ਸੰਤ ਬਾਬਾ ਹਜ਼ਾਰਾ ਸਿੰਘ ਦੇ ਦਰਮਿਆਨ ਹੋਣਾ ਹੈ।
ਮਾਰੋ ਜ਼ੋਰ।
ਰੱਖਿਆ ਕੰਮ ਦੇ ਥੱਲੇ ਗੋਰਾ, ਉਹ ਘੋੜੇ ਲੰਮੀਆਂ ਰੇਸਾਂ ਦੇ, ਹੁਣ ਰਾਜਿਆਂ ਵਾਂਗੂ ਜਿਉਂਦੇ ਐ ਸਹਿ ਕੇ ਦੁੱਖ ਪਰਦੇਸਾਂ ਦੇ, ਤੇ ਹੁਣ ਰਾਜਿਆਂ ਵਾਂਗੂ ਜਿਉਂਦੇ ਐ ਸਹਿ ਕੇ ਦੁੱਖ ਪਰਦੇਸਾਂ ਦੇ। ਆ ਗਿਆ ਸੀਪਾ ਬੱਦੋਵਾਲੀਆ। ਜਦੋਂ ਅਮਰੀਕਾ ਗਏ ਨਾ ਕੋਚ ਸਾਹਿਬ, ਇਹਦੇ ਪਿੰਡ ਦਾ ਮੁੰਡਾ ਬੱਬਾ, ਨਿਊਯਾਰਕ ਹਿਲ ਸਾਈਡਜ਼ ਪਹਿਲਾ ਮੈਚ ਹੋਇਆ ਤੇ ਮੈਂ
ਮਾਨ ਸਨਮਾਨ ਡਾਕਟਰ ਹਰਨੇਕ ਸਿੰਘ ਜੀ ਟੋਨੀ ਨਾਲ ਨੇ, ਨਾਲ ਸਾਡੇ ਦਮਨਪ੍ਰੀਤ ਜੀ ਨੇ ਜੀਤੋ ਸਰਜੇ ਤੋਂ। ਉਧਰ ਵਿਸ਼ਾਲ ਜੀ, ਮਾਨ ਸਨਮਾਨ ਹੋ ਰਿਹਾ ਹੈ। ਸਾਡੇ ਨਾਨਕ ਚੱਕ ਵਾਲੇ ਮਹਾਂਪੁਰਸ਼ਾਂ ਦਾ ਜਿਹੜਾ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਨੇ।
ਨਾਨਕ ਚੱਕ ਦੀ ਧਰਤੀ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਸਾਡੇ ਪਿੰਡ ਦੇ ਵਿੱਚੋਂ ਇੱਕ ਵੀਰ ਉੱਠਿਆ ਲਖਨ, ਜਿਹੜਾ ਕਬੱਡੀ ਦਾ ਇੰਟਰਨੈਸ਼ਨਲ ਖਿਡਾਰੀ, ਜਿਹਨੇ ਪਿੰਡ ਦੇ ਬੱਚਿਆਂ ਨੂੰ ਬਹੁਤ ਹੀ ਚੰਗੀ ਦਿਸ਼ਾ ਵੱਲ ਖੜਨ ਡਿਆ ਵਾ ਔਰ ਸਾਡੇ ਪਿੰਡ ਦੀ ਟੀਮ ਜਿਹੜੀ ਆ ਉਹ ਆਲ ਪੰਜਾਬ ਦੇ ਵਿੱਚੋਂ ਵੀ ਜੇਤੂ ਆਈ ਆ। ਗਾਂਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਬੱਚਿਆਂ ਨੂੰ ਅਸੀਂ ਤਾਂਹ ਲੈ ਕੇ ਜਾਈਏ, ਬੱਚੇ ਨਸ਼ੇ ਤੋਂ ਬਚਣ, ਵਧੀਆ ਕੰਮਾਂ ਵੱਲ ਖਿਆਲ ਕਰਨ, ਸਾਡੇ ਪਿੰਡ ਦੀ ਸ਼ੋਭਾ ਹੋਵੇ। ਸਾਡਾ ਪਿੰਡ ਦਾ ਬੜਾ ਸਹਿਯੋਗ ਹੈ ਸਾਰੇ ਪਿੰਡ ਦਾ, ਬਹੁਤ ਹੀ ਜ਼ਿਆਦਾ ਜਿਹੜੇ ਸੂਝਵਾਨ ਬੰਦੇ ਨੇ ਉਹ ਸਾਡੇ ਨਾਲ ਜੁੜ ਕੇ ਸਾਨੂੰ ਸਿੱਖਿਆ ਵੀ ਦਿੰਦੇ ਆ, ਸਾਨੂੰ ਦੱਸਦੇ ਆ, ਉਹਨਾਂ ਦੇ ਆਸਰੇ ਦੇ ਨਾਲ ਹੀ ਅਸੀਂ ਇਹ ਕੰਮ ਕਰਾਉਂਦੇ ਆ। NRI ਵੀਰ ਸਾਡੀ ਬਹੁਤ ਮਦਦ ਕਰਦੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਜਿਹੜਾ ਜਿਹੜਾ ਵੀ ਵੀਰ ਸਾਡੇ ਜੁੜਿਆ ਨਾਲ, ਅਸੀਂ ਉਹਨਾਂ ਦਾ ਹੱਥ ਜੋੜ ਕੇ ਤਹਿ ਦਿਲੋਂ ਸਵਾਗਤ ਕਰਦੇ ਆ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚਣ, ਮੇਲਾ ਵੇਖਣ। ਆਏ ਸਾਲ ਅਸੀਂ ਮੇਲਾ ਕਰਾਉਂਦੇ ਬਾਬੇ ਦੀਪ ਸਿੰਘ ਦੇ ਨਾਂ ਦਾ। ਗਾਂਹ ਵੀ ਅਸੀਂ ਇਹ ਕੋਸ਼ਿਸ਼ ਕਰਾਂਗੇ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਵੀ ਜੋ ਵੀ ਸਾਡੇ ਕੋਲ ਵਧੀਆ ਹੋਇਆ ਆਪਾਂ ਕਰਾਂਗੇ, ਬੱਚਿਆਂ ਨੂੰ ਵਧੀਆ ਪ੍ਰੇਰਿਤ ਕਰਾਂਗੇ ਤੇ ਬੱਚੇ ਅੱਗੇ ਹੋ ਕੇ ਕੋਈ ਨਾ ਕੋਈ ਅਫਸਰ, ਕੋਈ ਕਿਸੇ ਨਾ ਕਿਸੇ ਮਹਿਕਮੇ ਦੇ ਵਿੱਚ ਜਾਣਗੇ। ਸਾਡੇ ਪਿੰਡ ਦੇ ਵੀ ਨਾਂ ਰੋਸ਼ਨ ਹੋਊਗਾ ਤੇ ਲਖਨ ਉਸਤਾਦ ਦਾ ਵੀ ਨਾਂ ਰੋਸ਼ਨ ਹੋਊਗਾ ਵੀ ਇਹਨਾਂ ਨੇ ਬੱਚਿਆਂ ਨੂੰ ਤਾਂਹ ਲਿਆਂਦਾ ਸੀ, ਮਿਹਨਤ ਕਰਾਈ, ਆਪਣਾ ਘਰੋਂ ਟਾਈਮ ਕੱਢ ਕੇ ਬਿਨਾਂ ਕਿਸੇ ਕੋਲ ਕੋਈ ਇੱਕ ਦਹਾ ਵੀ ਲਿਆ। ਕੋਈ ਬੱਚਾ ਕਹਿ ਦੇ ਵੀ ਕੋਈ ਦਹਾ ਲਿਆ, ਆਪਣਾ ਟਰੈਕਟਰ ਭਰਨਾ, ਸਾਰੇ ਕੰਮ ਕਰਨੇ, ਇੱਕ ਨਿੱਕੀ ਜਿਹੀ ਗੱਲ ਨਹੀਂ ਹੁੰਦੀ, ਬੜਾ ਤਗੜਾ ਕੰਮ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਤੀਜਾ ਕਬੱਡੀ ਕੱਪ ਜੋ ਅੱਜ ਪਿੰਡ ਢਡਿਆਲਾ ਨੱਤ ਵਿਖੇ ਸਮੂਹ NRI ਵੀਰ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ। ਇਹ ਕਬੱਡੀ ਕੱਪ ਵਿੱਚ ਕਾਫੀ ਇੰਟਰਨੈਸ਼ਨਲ ਟੀਮਾਂ, ਛੋਟੇ ਬੱਚਿਆਂ ਦੀਆਂ ਟੀਮਾਂ ਭਾਗ ਲੈਣਗੀਆਂ ਅਤੇ ਕੱਪ ਪਹਿਲਾਂ ਵੀ ਵਧੀਆ ਤਰੀਕੇ ਨਾਲ, ਸੁਚਾਰੂ ਤਰੀਕੇ ਨਾਲ ਹੁੰਦਾ ਰਿਹਾ। ਐਤਕਾਂ ਵੀ ਆਸ ਹੈ ਕਿ ਬਹੁਤ ਵਧੀਆ ਸਾਥ ਹੈ ਪਿੰਡ ਦਾ ਔਰ ਸਹਿਯੋਗ ਦੇ ਨਾਲ ਹੋ ਰਿਹਾ ਹੈ ਔਰ ਗੁਰੂ ਦੇ ਲੰਗਰ ਅਟੁੱਟ ਵਰਤ ਰਹੇ ਨੇ। ਬਾਬਾ ਜਤਿੰਦਰ ਸਿੰਘ ਜੀ, ਬਾਬਾ ਪ੍ਰਤਾਪ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਨੇ ਸੇਵਾ ਲੰਗਰ ਦੀ ਲੈ ਕੇ ਐਰਕਾਂ ਵਧੀਆ ਲੰਗਰ ਦਾ ਪ੍ਰਬੰਧ ਕੀਤਾ ਹੈ। ਔਰ ਅਸੀਂ ਤੇ ਚਾਹੁੰਦੇ ਹਾਂ ਕਿ ਪੰਜਾਬ ਜੋ ਨਸ਼ਿਆਂ ਦਾ ਸਿਸਟਮ ਚੱਲ ਰਿਹਾ ਹੈ, ਕਬੱਡੀ ਦੇ ਪਿੱਛੇ ਬੱਚੇ ਲੱਗਣ ਔਰ ਕਬੱਡੀ ਦੀ ਗੇਮ ਤੋਂ ਹੀ ਬੱਚੇ ਕਾਫੀ ਅੱਗੇ ਜਿਹੜੇ ਆ ਉਹ ਜਾ ਸਕਦੇ ਆ। ਔਰ ਲਖਣ ਕੋਚ ਦਾ ਸਾਡੇ ਦਾ ਬਹੁਤ ਧੰਨਵਾਦ ਹੈ ਔਰ ਸਾਡੀ ਕਮੇਟੀ ਦਾ ਬਹੁਤ ਧੰਨਵਾਦ ਹੈ ਜੋ ਸਾਥ ਦੇ ਕੇ ਸਾਨੂੰ ਇਸ ਉਪਰਾਲੇ ਲਈ ਅੱਗੇ ਖੜਾ ਕੀਤਾ ਹੈ ਤਾਂ ਕਿ ਅਸੀਂ ਕੁਝ ਬੱਚਿਆਂ ਵਾਸਤੇ ਕਰ ਸਕੀਏ। ਔਰ ਬਹੁਤ ਧੰਨਵਾਦ ਹੈ India Crime News ਦਾ ਔਰ ਸਾਡੇ ਵੀਰ ਹੈਪੀ ਵੀਰ, ਕੁਲਦੀਪ ਸਿੰਘ ਹੈਪੀ ਵੀਰ ਦਾ, ਜੋ ਸਮੇਂ-ਸਮੇਂ ਤੇ ਆਪਣਾ ਟਾਈਮ ਕੱਢ ਕੇ ਇਹੋ ਜਿਹੇ ਪ੍ਰੋਗਰਾਮ, ਇਹੋ ਜਿਹੇ ਮੇਲੇ ਆਪਣੇ ਕਵਰ ਕਰਦੇ ਨੇ ਤਾਂ ਕਿ ਲੋਕਾਂ ਤੱਕ ਜਿਹੜੀ ਆ ਗੱਲ ਪਹੁੰਚਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਕਿਰਪਾ ਸੱਚੇ ਪਾਤਸ਼ਾਹ ਮਹਾਰਾਜ ਸ਼ਹੀਦੀ ਸਿੰਘਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਬੜੀਆਂ ਖੁਸ਼ੀਆਂ ਦੇ ਖੇੜੇ ਉਹਨਾਂ ਨੇ ਢਡਿਆਲਾ ਨੱਤ ਦੇ ਵਿੱਚ ਵਰਤਾਏ ਨੇ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜਿਹੜਾ ਕਬੱਡੀ ਕੱਪ, ਤੀਸਰਾ ਕਬੱਡੀ ਕੱਪ ਢਡਿਆਲਾ ਨੱਤ ਦੇ ਵਿੱਚ ਹੋਣ ਜਾ ਰਿਹਾ ਹੈ। ਤੇ ਮਹਾਂਪੁਰਸ਼ ਕਾਦਰਾਬਾਦ ਵਾਲੇ ਬਾਬਾ ਸੁਖਵਿੰਦਰ ਸਿੰਘ ਜੀ ਵੀ ਬੈਠੇ ਨੇ ਕਾਰ ਸੇਵਾ ਵਾਲੇ, ਦਾਸ ਬਾਬਾ ਜਤਿੰਦਰ ਸਿੰਘ ਗੁਰਦੁਆਰਾ ਗੋਬਿੰਦ ਬਾਗ ਵਾਲੇ, ਮੇਰੇ ਨਾਲ ਛੋਟਾ ਵੀਰ ਭਾਈ ਦਮਨਜੀਤ ਸਿੰਘ ਜੈਤੋ ਸਰਜਾ ਵਾਲੇ ਬੈਠੇ ਨੇ ਤੇ ਸਮੂਹ ਸਾਧ ਸੰਗਤ ਢਡਿਆਲਾ ਨੱਤ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਤੇ ਬੜੀ ਖੁਸ਼ੀ ਆ, ਮੇਰਾ ਛੋਟਾ ਵੀਰ ਲਖਣ ਜਿਹੜਾ ਕਬੱਡੀ ਕੋਚ ਹੈ ਢਡਿਆਲਾ ਨੱਤ ਦੇ ਵਿੱਚ, ਬੜੇ ਛੋਟੇ ਛੋਟੇ ਬੱਚਿਆਂ ਨੂੰ ਉਂਗਲ ਦੇ ਨਾਲ ਉਂਗਲ ਫੜਾ ਕੇ ਤੋਰਨਾ ਸਿਖਾ ਰਿਹਾ ਤੇ ਮੈਨੂੰ ਇਸ ਛੋਟੇ ਵੀਰ ਤੇ ਬੜਾ ਮਾਣ ਹੈ। ਜਿਹੜਾ ਸਾਡਾ ਪੰਜਵਾਂ ਦਰਿਆ ਨਸ਼ਿਆਂ, ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਹਿ ਰਿਹਾ, ਉਹਦੇ ਤੋਂ ਸੰਕੋਚ ਕਰਦਿਆਂ ਹੋਇਆਂ ਮੇਰੇ ਛੋਟੇ ਵੀਰ ਨੇ ਸਾਰੇ ਬੱਚੇ ਮਾਂ ਖੇਡ ਕਬੱਡੀ ਦੇ ਨਾਲ ਜੋੜੇ ਨੇ। ਅੱਜ ਲੰਗਰ ਚੱਲ ਰਹੇ ਨੇ, ਬੜੀਆਂ ਉੱਚ ਕੋਟੀ ਦੀਆਂ ਵਰਲਡ ਦੀਆਂ ਜਿਹੜੀਆਂ ਟੀਮਾਂ ਨੇ ਢਡਿਆਲੇ ਨੱਤ ਦੀ ਗਰਾਊਂਡ ਦੇ ਵਿੱਚ ਪਹੁੰਚਣੀਆਂ ਨੇ, ਮਹਾਂਪੁਰਸ਼ਾਂ ਦੇ ਚਰਨ ਪੈਣੇ ਨੇ। ਜਿਹੜੇ ਸਥਾਨਾਂ ਦੇ, ਜਿਹੜੇ ਥਾਵਾਂ ਤੇ ਮਹਾਂਪੁਰਸ਼ਾਂ ਦੇ ਚਰਨ ਪੈ ਜਾਂਦੇ, ਉਹ ਧਰਤੀਆਂ ਆਬਾਦ ਹੋ ਜਾਂਦੀਆਂ ਨੇ। ਤੇ ਦਾਸ ਵੱਲੋਂ ਇਹਨਾਂ ਨੇ ਡਿਊਟੀ ਲੰਗਰਾਂ ਦੀ ਲਾਈ ਸੀ। ਦਾਸ ਨੇ ਬਾਬਾ ਸੁਖਵਿੰਦਰ ਸਿੰਘ ਕਾਦਰਾਬਾਦ ਵਾਲਿਆਂ ਨੂੰ ਬੇਨਤੀ ਕੀਤੀ, ਬਾਬਾ ਪ੍ਰਤਾਪ ਸਿੰਘ ਗੋਬਿੰਦ ਬਾਗ ਵਾਲਿਆਂ ਨੂੰ ਬੇਨਤੀ ਕੀਤੀ ਤੇ ਔਰ ਲੰਗਰ ਜਿਹੜੇ ਪਕੌੜਿਆਂ ਦੇ, ਹੋਰ ਵੀ ਅਨੇਕ ਸਤੀ ਪ੍ਰਕਾਰ ਦੇ ਭੋਜਨਾਂ ਤੋਂ ਜਿੰਨੇ ਵੀ ਆ, ਉਹ ਸਾਰੇ ਇੱਥੇ ਛਕਾਏ ਜਾਣੇ ਨੇ। ਤੇ ਸਾਨੂੰ ਬੜੀ ਖੁਸ਼ੀ ਹੈ ਇਸ ਢਡਿਆਲਾ ਨੱਤ ਨਗਰ ਤੇ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਇਹਨਾਂ ਇਲਾਕਾ ਨਿਵਾਸੀਆਂ ਨੂੰ ਵੀ ਇਹੋ ਜਿਹੇ ਖੇਡ ਮਾਵਾਂ ਜਗਤ ਕਬੱਡੀ ਦੀਆਂ ਉੱਤੇ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਈਰਖਾ ਤੋਂ ਉੱਤੇ ਉੱਠ ਕੇ ਜਿਹੜੇ ਇਹ ਟੂਰਨਾਮੈਂਟ ਕਰਵਾਏ ਜਾਣੇ ਚਾਹੀਦੇ ਨੇ। ਤੇ ਜਿਹੜਾ ਵੀਰ ਲਖਨ ਸਿੰਘ ਨੇ ਉਪਰਾਲਾ ਕੀਤਾ ਹੈ ਨਾ, ਤੇ ਇਹਦੇ ਨਾਲ ਵੱਧ ਤੋਂ ਵੱਧ ਜਿਹੜਾ ਉਹ ਸਾਥ ਦੇਣਾ ਚਾਹੀਦਾ। ਇੰਨੀਆਂ ਬੇਨਤੀਆਂ ਕਰਦਾ ਕਿ ਮਾਤਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
India Crime News, जुल्म के खिलाफ जंग। आप देख रहे हैं India Crime News.